ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੁਲਾਜ਼ਮ ਮਸਲੇ ਦੇ ਵਿੱਚ ਗੱਲ ਕਰਦੇ ਹਾਂ। ਮਾਨਯੋਗ ਹਾਈ ਕੋਰਟ ਵੱਲੋਂ ਆਇਆ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਤੇ ਹਾਈ ਕੋਰਟ ਵੱਲੋਂ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਨੇ, ਪ੍ਰੋਬੇਸ਼ਨ ਪੀਰੀਅਡ ਜਿਹੜਾ ਪੂਰਾ ਕਰ ਚੁੱਕੇ ਮੁਲਾਜ਼ਮਾਂ ਦੀਆਂ ਪੂਰੀਆਂ ਤਨਖਾਹਾਂ ਬਣਾਉਣ ਦੇ ਜਿਹੜੇ ਆਦੇਸ਼ ਨੇ ਉਹ ਜਾਰੀ ਕੀਤੇ ਨੇ। ਸੋ ਅੱਜ ਦੀ ਇਸ ਵੀਡੀਓ 'ਚ ਜਾਣਦੇ ਹਾਂ ਕਿ ਇਹ ਮਸਲਾ ਕੀ ਸੀਗਾ ਤੇ ਕਿਹਨਾਂ ਦੀਆਂ ਤਨਖਾਹਾਂ ਬਣਾਉਣ ਬਾਰੇ ਜਿਹੜਾ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੇ ਆਰਡਰ ਨੇ ਉਹ ਜਾਰੀ ਕੀਤੇ ਗਏ। 2020 ਤੋਂ ਇੱਕ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਜਿਹੜਾ ਪਾਵਰਕੌਮ ਦੇ ਮੁਲਾਜ਼ਮ CRA 295/19 ਜੀ ਜਿਹੜੇ ਭਰਤੀ ਹੋਏ ਸੀ ਸਹਾਇਕ ਲਾਈਨਮੈਨ, ਉਹਨਾਂ ਉੱਤੇ ਕੋਰਟ ਕੇਸ ਸੀਗਾ ਜਿਹੜਾ ਭਰਤੀ ਨੂੰ ਲੈ ਕੇ ਚੱਲ ਰਿਹਾ ਸੀਗਾ, ਜਿਸ ਦੀਆਂ ਵੱਖ-ਵੱਖ ਤਰੀਕਾਂ ਤੋਂ ਬਾਅਦ ਅੱਜ ਮਾਨਯੋਗ ਹਾਈ ਕੋਰਟ ਵੱਲੋਂ 2 ਅਪ੍ਰੈਲ ਨੂੰ ਜਿਹੜੀ ਤਰੀਕ ਅੱਜ ਭੁਗਤੀ ਗਈ ਆ, ਤਾਂ ਉਸ ਦੇ ਵਿੱਚ ਜਿਹੜੇ ਮੁਲਾਜ਼ਮਾਂ ਦਾ ਤਜਰਬਾ ਨਹੀਂ ਲੱਗਿਆ ਹੋਇਆ, ਇੱਕ ਤਾਂ ਉਹਨਾਂ ਦੀਆਂ ਤੇ ਇੱਕ ਜਿਹੜੇ ਪਾਵਰਕੌਮ ਵੱਲੋਂ ਆਪਣੇ ਵੱਲੋਂ ਵਿਭਾਗੀ ਜਾਂਚ ਸੀ ਜਿਹੜੀ ਕੀਤੀ ਗਈ ਸੀ, ਉਸ ਦੇ ਵਿੱਚ ਉਹਨਾਂ ਨੇ A B C D E ਤੱਕ ਦੀਆਂ ਜਿਹੜੀਆਂ ਕੈਟਾਗਰੀਆਂ ਬਣਾ ਕੇ ਸੀ ਜਿਹੜੀ ਮੁਲਾਜ਼ਮਾਂ ਦੀਆਂ ਡਾਕੂਮੈਂਟਸ ਦੀ ਜਿਹੜੀ ਚੈਕਿੰਗ ਕੀਤੀ ਗਈ ਸੀਗੀ, ਉਸ ਦੇ ਵਿੱਚ ਜਿਹੜੇ ਏ ਕੈਟਾਗਰੀ ਦੇ ਵਿੱਚ ਪਾਏ ਗਏ ਮੁਲਾਜ਼ਮ ਸੀਗੀਆਂ ਤਾਂ ਉਹਨਾਂ ਦੀਆਂ ਤਨਖਾਹਾਂ ਬਣਾਉਣ ਦੇ ਉੱਤੇ ਜਿਹੜਾ ਹਾਈ ਕੋਰਟ ਵੱਲੋਂ ਆਗਾ ਅੱਜ ਆਦੇਸ਼ ਨੇ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ ਕਿ ਇੱਕ ਤਾਂ ਨਾਨ ਐਕਸਪੀਰੀਅੰਸ ਤੇ ਇੱਕ ਏ ਕੈਟਾਗਰੀ ਦੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਰਿਲੀਜ਼ ਕੀਤੀਆਂ ਜਾਣ ਤੇ ਉਹਨਾਂ ਦਾ ਪਰਖਾਲ ਦਾ ਸਮਾਂ ਪੂਰਾ ਕਰਦੇ ਹੋਏ ਉਹਨਾਂ ਦੇ ਆਦੇਸ਼ ਨੇ ਜਿਹੜੇ ਉਹ ਜਾਰੀ ਕੀਤੇ ਜਾਣ। ਤੇ ਜਿਹੜੇ ਬਾਕੀ ਕੈਟਾਗਰੀਆਂ ਰਹਿ ਗਈਆਂ ਤਾਂ ਉਹਨਾਂ ਦੇ ਲਈ 2 ਮਹੀਨਿਆਂ ਦਾ ਸਮਾਂ ਗਾ ਨਿਰਧਾਰਤ ਕੀਤਾ ਕਿ 2 ਮਹੀਨਿਆਂ ਦੇ ਵਿੱਚ ਆਪਣੀ ਜਾਂਚ ਆ ਜਿਹੜੀ ਉਹ ਪੂਰੀ ਕੀਤੀ ਜਾਵੇ। ਇਸ ਦੇ ਲਈ ਜਿਹੜੇ ਅਗਲੇ ਹੁਕਮ ਨੇਗੇ ਉਹ ਜਾਰੀ ਕਰ ਦਿੱਤੇ ਗਏ ਨੇਗੇ ਕਿ 2 ਮਹੀਨਿਆਂ ਦੇ ਵਿੱਚ ਆ ਜਿਹੜਾ ਜਾਂਚ ਏਜੰਸੀਆਂ ਨੇ ਜਿਹੜੀਆਂ ਆਪਣਾ ਜਾਂਚ ਕਰਕੇ ਆ ਜਿਹੜਾ ਉਹ ਮੁਲਾਜ਼ਮਾਂ ਦੇ ਲਈ ਜਿਹੜੇ ਜੋ ਵੀ ਉਹਨਾਂ ਦੇ ਵਿੱਚ ਤੱਥ ਨੇ ਜਿਹੜੇ ਉਹ ਪੇਸ਼ ਕਰਨਗੇ ਕਿ ਕਿਹੜੇ ਮੁਲਾਜ਼ਮ ਇਸ ਦੇ ਵਿੱਚੋਂ ਆਪਣੇ ਜਿਹੜੇ ਦਸਤਾਵੇਜ਼ ਨੇ ਉਹ ਸਹੀ ਨਹੀਂ ਪਾਏ ਜਾ ਰਹੇ ਜਿਨ੍ਹਾਂ ਦੇ ਤੇ ਕਿਹਨਾਂ ਦੇ ਸਹੀ ਨੇਗੇ, ਤਾਂ ਉਹਦੀ ਪੜਤਾਲ ਕਰਕੇ ਆ ਜਿਹੜਾ ਵਿਭਾਗ ਆਪਣੀ ਉਹ ਜਾਂਚ ਸੌਂਪੇਗਾ। ਸੋ ਕਾਫੀ ਲੰਮੇ ਸਮੇਂ ਤੋਂ ਤਕਰੀਬਨ 4 ਸਾਲ ਤੋਂ ਉੱਪਰ ਦਾ ਸਮਾਂ ਸੀ ਜਿਹੜਾ ਇਹਨਾਂ ਮੁਲਾਜ਼ਮਾਂ ਨੂੰ ਹੋ ਗਿਆ ਸੀਗਾ ਕਿ ਇਹਨਾਂ ਦੀ ਜਿਹੜੀ ਤਨਖਾਹ ਸੀਗੀ ਜਿਹੜੀ ਹੁਣ ਤਕਰੀਬਨ ਪਿਛਲੇ ਸਾਲ 2023 ਦੇ ਵਿੱਚ ਇਹਨਾਂ ਦਾ 3 ਸਾਲ ਦਾ ਪਰਖਕਾਲ ਸੀ ਜਿਹੜਾ ਪੂਰਾ ਹੋ ਗਿਆ ਸੀਗਾ। ਤਾਂ ਉਸ ਸਮੇਂ ਤੋਂ ਲੈ ਕੇ ਜਿਹੜਾ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜਾ ਮੁਲਾਜ਼ਮਾਂ ਦੇ ਵਿੱਚ ਸੀਗਾ ਇਸ ਵਿਸ਼ੇ ਨੂੰ ਲੈ ਕੇ ਰੋਸ ਸੀਗਾ ਜਿਹੜਾ ਪਾਇਆ ਜਾ ਰਿਹਾ ਸੀਗਾ ਕਿ ਉਹਨਾਂ ਦਾ ਪਰਖਕਾਲ ਦਾ ਸਮਾਂ 3 ਸਾਲ ਦਾ ਪੂਰਾ ਹੋਣ ਤੋਂ ਉਪਰੰਤ ਵੀ ਆ ਜਿਹੜੀਆਂ ਤਨਖਾਹਾਂ ਸੀਗੀਆਂ ਜਿਹੜੀਆਂ ਉਹ ਨਹੀਂ ਬਣ ਰਹੀਆਂ ਸੀਗੀਆਂ। ਤਾਂ ਪਾਵਰਕੌਮ ਵੱਲੋਂ ਜਿਹੜਾ ਸਟੇਟਸ ਕੋ ਦਾ ਸੀਗਾ ਜਿਹੜਾ ਇਸ ਦੇ ਵਿੱਚ ਕਾਰਨ ਸੀਗਾ ਜਿਹੜਾ ਮੇਨ ਦੱਸਿਆ ਜਾ ਰਿਹਾ ਸੀਗਾ। ਸੋ ਅੱਜ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੇ ਆਦੇਸ਼ ਨੇਗੇ ਉਹ ਮਿਲਣ ਤੋਂ ਬਾਅਦ ਵੱਡੀ ਪੱਧਰ ਦੇ ਉੱਤੇ ਜਿਹੜੇ ਮੁਲਾਜ਼ਮ ਨੇ ਤਕਰੀਬਨ 1450 ਦੇ ਤਕਰੀਬਨ ਜਿਹੜੇ ਮੁਲਾਜ਼ਮ ਬਣਦੇ ਨੇਗੇ, ਤਾਂ ਉਹਨਾਂ ਨੂੰ ਇਹ ਰਾਹਤ ਭਰੀ ਜਿਹੜੀ ਖਬਰ ਆਈ ਅੱਜ ਮਾਨਯੋਗ ਹਾਈ ਕੋਰਟ ਵੱਲੋਂ ਮਿਲੀ ਆ। ਸੋ ਉਮੀਦ ਕਰਦੇ ਆ ਕਿ ਬਾਕੀਆਂ ਦੇ ਉੱਤੇ ਵੀ ਜਿਹੜਾ ਜਲਦੀ ਆ ਕੋਈ ਨਾ ਕੋਈ ਫੈਸਲਾ ਜਿਹੜਾ ਆਵੇਗਾ ਤੇ ਮੁਲਾਜ਼ਮਾਂ ਨੂੰ ਇੱਕ ਰਾਹਤ ਭਰੀ ਖਬਰ ਆ ਜਿਹੜੀ ਉਹ ਵੀ ਦੇਖਣ ਨੂੰ ਮਿਲੇਗੀ। ਸੋ ਇਹ ਜਾਣਕਾਰੀ ਪਾਵਰਕੌਮ ਦੇ ਨਾਲ ਜੁੜੇ ਹੋਏ ਮੁਲਾਜ਼ਮ, ਖਾਸ ਤੌਰ ਤੇ CRA 295 ਦੇ ਅਧੀਨ ਜਿਹੜੇ ਭਰਤੀ ਹੋਏ ਮੁਲਾਜ਼ਮ ਸੀਗੇ, ਤਾਂ ਉਹਨਾਂ ਲਈ ਜਿਹੜਾ ਇਹ ਪ੍ਰੋਗਰਾਮ ਸੀ ਅਸੀਂ ਕੀਤਾ ਗਾ ਕਿ ਅੱਜ ਕੋਰਟ ਦੇ ਵਿੱਚ ਜਿਹੜੀ ਤਰੀਕ ਸੀਗੀ, ਉਸ ਨੂੰ ਲੈ ਕੇ ਮੁਲਾਜ਼ਮਾਂ ਦੇ ਕਾਫੀ ਸਾਰੇ ਸਵਾਲ ਸੀਗੇ ਜਿਹੜੇ ਉਹ ਆ ਰਹੇ ਸੀਗੇ ਕਿ ਅੱਜ ਦੀ ਤਰੀਕ ਦੇ ਉੱਤੇ ਕੀ ਬਣਿਆ। ਸੋ ਇਹ ਵੀਡੀਓ ਤੁਹਾਡੇ ਲਈ ਸਾਰਿਆਂ ਲਈ ਸਾਂਝੀ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।